ਇਹ ਜੀ ਆਪਣਾ ਜਲੰਧਰ ਰੋਡ ਤੇ ਆਪਣਾ ਗੱਡੀ ਇਹ ਸਾਡੇ ਮੁਲਾਜ਼ਮ ਨੇ ਰੋਕੀ ਸੀਗੀ। ਇਹਦੇ ਆਪਣਾ ਡਾਕੂਮੈਂਟ ਆਪਣੇ ਤੇ ਫੋਨ ਵਾਸਤੇ ਕਿਹਾ ਤੇ ਕੋਈ ਆਪਣੇ ਮੌਕੇ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜੀ। ਤੇ ਉਹ ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮਾਂ ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰਤੀ ਹੈ ਜੀ।
ਆਪਣੇ ਕੋਈ ਡਾਕੂਮੈਂਟ ਵਿਖਾਓ। ਇਹਨਾਂ ਨੇ ਦੇਖੋ, ਤੁਸੀਂ ਦੇਖ ਸਕਦੇ ਹੋ, ਪਿੱਛੇ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵਰ ਲਾਇਸੈਂਸ, ਨਾ ਕੋਈ ਆਰਸੀ ਪੇਸ਼ ਕੀਤੀ ਇਹਨਾਂ ਨੇ।
ਜਦੋਂ ਚੱਲਦੀ ਪਈ ਸੀ ਬਹਿਸਬਾਜ਼ੀ?
ਇਹ ਵੇਖੋ ਜੀ, ਨਾਕੇ ਤੇ ਖੜੇ ਹਾਂ, ਇਹ ਦੋ ਨੌਜਵਾਨ ਆਏ ਆ, ਇਹਨਾਂ ਨੂੰ ਰੋਕਿਆ ਵੀ ਇਹਨਾਂ ਨੂੰ ਕਿਹਾ ਵੀ ਆਪਣੇ ਕੋਈ ਡਾਕੂਮੈਂਟ ਵਿਖਾਓ। ਇਹਨਾਂ ਨੇ ਦੇਖੋ, ਤੁਸੀਂ ਦੇਖ ਸਕਦੇ ਹੋ, ਪਿੱਛੇ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵਰ ਲਾਇਸੈਂਸ, ਨਾ ਕੋਈ ਆਰਸੀ ਪੇਸ਼ ਕੀਤੀ ਇਹਨਾਂ ਨੇ।
ਕੀ ਕੀਤਾ ਫਿਰ ਇਹਦਾ?
ਫਿਰ ਇਹਨਾਂ ਦਾ 207 ਮੋਟਰ ਵਹੀਕਲ ਐਕਟ ਬੰਦ ਕਰਤੇ ਜੀ।
ਸਿਫਾਰਸ਼ਾਂ ਕਿੰਨੀਆਂ ਕੁ ਲੜਾਈਆਂ
ਸਿਫਾਰਸ਼ਾਂ ਪੰਜ ਚਾਰ ਫੋਨ ਕਰਾਏ ਜੀ ਇਹਨਾਂ ਨੇ, ਪਰ ਆਪਾਂ ਸੁਣੇ ਨਹੀਂ ਹੈਗੇ ਜੀ।
ਤੇ ਬਹਿਸਬਾਜ਼ੀ ਕਿੰਨੀ ਕੁ ਹੋਈ?
ਬਹਿਸਬਾਜ਼ੀ ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਦਾ ਮੈਂ ਚਲਾਨ ਕਰਾਂਗੇ, ਬਹਿਸਬਾਜ਼ੀ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਹਰ ਬੰਦੇ ਦੀ ਈਗੋ ਹੋ ਗਈ ਹੈ ਜੀ।
ਚਲੋ, ਅੱਜ ਕੀ ਮਸਲਾ ਹੋਇਆ ਜੀ ਜਿਹੜਾ?
ਇਹ ਜੀ ਆਪਣਾ ਜਲੰਧਰ ਰੋਡ ਤੇ ਆਪਣਾ ਗੱਡੀ ਇਹ ਸਾਡੇ ਮੁਲਾਜ਼ਮ ਨੇ ਰੋਕੀ ਸੀਗੀ। ਇਹਦੇ ਆਪਣਾ ਡਾਕੂਮੈਂਟ ਆਪਣੇ ਤੇ ਫੋਨ ਵਾਸਤੇ ਕਿਹਾ ਤੇ ਕੋਈ ਆਪਣੇ ਮੌਕੇ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜੀ। ਤੇ ਉਹ ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮਾਂ ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰਤੀ ਹੈ ਜੀ।
ਕੀ ਲੱਗਦਾ ਕਿ ਇਹ ਅਸੈਂਬਲਡ ਵਾ ਕਿ ਜਾਂ ਕਿਸੇ ਕੰਪਨੀ ਵੱਲੋਂ ਆ? ਇਹ ਜਾਇਜ਼ ਵਾ ਵਾਹਨ ਕਿ ਨਜਾਇਜ਼ ਹੈ ਜੀ?
ਨਹੀਂ, ਇਹ ਸਰ ਸੈਂਪਲ ਲੱਗਦਾ, ਕੋਈ ਕੰਪਨੀ ਵੱਲੋਂ ਮੈਨੂਫੈਕਚਰਿੰਗ ਨਹੀਂ ਸਰ ਲੱਗਦੀ ਇਹਦੀ।
ਕੋਈ ਕਾਗਜ਼ ਇਹਦੇ ਕੋਲ ਨਹੀਂ ਮਿਲਿਆ?
ਨਹੀਂ ਸਰ, ਕੋਈ ਨਹੀਂ। ਅਸੀਂ ਆਪਣਾ ਬਾਰ-ਬਾਰ ਨੂੰ ਕਿਹਾ ਸੀ ਪਰ ਕੋਈ ਪੇਪਰ ਦਿਖਾ ਨਹੀਂ ਸਕਿਆ ਉਹ।
ਉਹਨੇ ਤਾਂ ਕਹਿੰਦੇ ਧੌਂਸ ਵੀ ਵਾਹਵਾ ਪਾਈ ਪੁਲਿਸ ਤੇ।
ਹਾਂਜੀ ਸਰ, ਉਹ ਹਰ ਕੋਈ ਬੰਦਾ ਕੋਈ ਨਾ ਕੋਈ ਆਪਣੀ ਕੋਸ਼ਿਸ਼ ਤਾਂ ਕਰਦਾ ਜੀ, ਪਰ ਅਸੀਂ ਤਾਂ ਆਪਣਾ ਜੋ ਕਾਨੂੰਨ ਹੈ ਉਹ ਆਪਣਾ ਫੋਲੋ ਕਰਾਂਗੇ, ਜੋ ਆਪਣੇ ਐਸ ਪਰ ਲਾ ਜੋ ਕਾਰਵਾਈ ਕਰਤੀ ਹੈ, ਗੱਡੀ ਬੌਂਡ ਕਰਤੀ ਅਸੀਂ ਜੀ। Thank you. ਇਹ ਜੀ ਆਪਣਾ ਜਲੰਧਰ ਰੋਡ ਤੇ ਆਪਣਾ ਗੱਡੀ ਇਹ ਸਾਡੇ ਮੁਲਾਜ਼ਮ ਨੇ ਰੋਕੀ ਸੀਗੀ। ਇਹਦੇ ਆਪਣਾ ਡਾਕੂਮੈਂਟ ਆਪਣੇ ਤੇ ਫੋਨ ਵਾਸਤੇ ਕਿਹਾ ਤੇ ਕੋਈ ਆਪਣੇ ਮੌਕੇ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜੀ। ਤੇ ਉਹ ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮਾਂ ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰਤੀ ਹੈ ਜੀ।
ਆਪਣੇ ਕੋਈ ਡਾਕੂਮੈਂਟ ਵਿਖਾਓ। ਇਹਨਾਂ ਨੇ ਦੇਖੋ, ਤੁਸੀਂ ਦੇਖ ਸਕਦੇ ਹੋ, ਪਿੱਛੇ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵਰ ਲਾਇਸੈਂਸ, ਨਾ ਕੋਈ ਆਰਸੀ ਪੇਸ਼ ਕੀਤੀ ਇਹਨਾਂ ਨੇ।
ਜਦੋਂ ਚੱਲਦੀ ਪਈ ਸੀ ਬਹਿਸਬਾਜ਼ੀ?
ਇਹ ਵੇਖੋ ਜੀ, ਨਾਕੇ ਤੇ ਖੜੇ ਹਾਂ, ਇਹ ਦੋ ਨੌਜਵਾਨ ਆਏ ਆ, ਇਹਨਾਂ ਨੂੰ ਰੋਕਿਆ ਵੀ ਇਹਨਾਂ ਨੂੰ ਕਿਹਾ ਵੀ ਆਪਣੇ ਕੋਈ ਡਾਕੂਮੈਂਟ ਵਿਖਾਓ। ਇਹਨਾਂ ਨੇ ਦੇਖੋ, ਤੁਸੀਂ ਦੇਖ ਸਕਦੇ ਹੋ, ਪਿੱਛੇ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵਰ ਲਾਇਸੈਂਸ, ਨਾ ਕੋਈ ਆਰਸੀ ਪੇਸ਼ ਕੀਤੀ ਇਹਨਾਂ ਨੇ।
ਕੀ ਕੀਤਾ ਫਿਰ ਇਹਦਾ?
ਫਿਰ ਇਹਨਾਂ ਦਾ 207 ਮੋਟਰ ਵਹੀਕਲ ਐਕਟ ਬੰਦ ਕਰਤੇ ਜੀ।
ਸਿਫਾਰਸ਼ਾਂ
ਸਿਫਾਰਸ਼ਾਂ ਪੰਜ ਚਾਰ ਫੋਨ ਕਰਾਏ ਜੀ ਇਹਨਾਂ ਨੇ, ਪਰ ਆਪਾਂ ਸੁਣੇ ਨਹੀਂ ਹੈਗੇ ਜੀ।
ਤੇ ਬਹਿਸਬਾਜ਼ੀ ਕਿੰਨੀ ਕੁ ਹੋਈ?
ਬਹਿਸਬਾਜ਼ੀ ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਦਾ ਮਤਲਬ ਚਲਾਨ ਕਰਾਂਗੇ ਬਹਿਸਬਾਜ਼ੀ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਹਰ ਬੰਦੇ ਦੀ ਈਗੋ ਹੋ ਗਈ ਹੈ ਜੀ।
ਚਲੋ, ਅੱਜ ਕੀ ਮਸਲਾ ਹੋਇਆ ਜੀ ਜਿਹੜਾ?
ਇਹ ਜੀ ਆਪਣਾ ਜਲੰਧਰ ਰੋਡ ਤੇ ਆਪਣਾ ਗੱਡੀ ਇਹ ਸਾਡੇ ਮੁਲਾਜ਼ਮ ਨੇ ਰੋਕੀ ਸੀਗੀ। ਇਹਦੇ ਆਪਣਾ ਡਾਕੂਮੈਂਟ ਆਪਣੇ ਤੇ ਫੋਨ ਵਾਸਤੇ ਕਿਹਾ ਤੇ ਕੋਈ ਆਪਣੇ ਮੌਕੇ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜੀ। ਤੇ ਉਹ ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮ ਨਾਲ ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰਤੀ ਹੈ ਜੀ।
ਕੀ ਲੱਗਦਾ ਕਿ ਇਹ ਅਸੈਂਬਲਡ ਵਾ ਕਿ ਜਾਂ ਕਿਸੇ ਕੰਪਨੀ ਵੱਲੋਂ ਆ? ਇਹ ਜਾਇਜ਼ ਵਾ ਵਾਹਨ ਕਿ ਨਜਾਇਜ਼ ਆ ਜੀ?
ਨਹੀਂ, ਇਹ ਸਰ ਸੈਂਪਲ ਲੱਗਦਾ, ਕੋਈ ਕੰਪਨੀ ਵੱਲੋਂ ਮੈਨੂਫੈਕਚਰਿੰਗ ਨਹੀਂ ਸਰ ਲੱਗਦੀ ਇਹਦੀ।
ਕੋਈ ਕਾਗਜ਼ ਇਹਦੇ ਕੋਲ ਨਹੀਂ ਮਿਲਿਆ?
ਨਹੀਂ ਸਰ, ਕੋਈ ਨਹੀਂ। ਅਸੀਂ ਆਪਣਾ ਬਾਰ-ਬਾਰ ਨੂੰ ਕਿਹਾ ਸੀ ਪਰ ਕੋਈ ਪੇਪਰ ਦਿਖਾ ਨਹੀਂ ਸਕਿਆ ਉਹ।
ਉਹਨੇ ਤਾਂ ਕਹਿੰਦੇ ਧੌਂਸ ਵੀ ਵਾਹਵਾ ਪਾਈ ਪੁਲਿਸ ਤੇ।
ਹਾਂਜੀ ਸਰ, ਉਹ ਹਰ ਕੋਈ ਬੰਦਾ ਕੋਈ ਨਾ ਕੋਈ ਆਪਣੀ ਕੋਸ਼ਿਸ਼ ਤਾਂ ਕਰਦਾ ਜੀ, ਪਰ ਅਸੀਂ ਤਾਂ ਆਪਣਾ ਜੋ ਕਾਨੂੰਨ ਹੈ ਉਹ ਆਪਣਾ ਫੋਲੋ ਕਰਾਂਗੇ। ਜੋ ਆਪਣੇ ਐਸ ਪਰ ਲਾ ਜੋ ਕਾਰਵਾਈ ਕਰਤੀ ਹੈ, ਗੱਡੀ ਬੌਂਡ ਕਰਤੀ ਅਸੀਂ ਜੀ। Thank. ਇਹ ਜੀ ਆਪਣਾ ਜਲੰਧਰ ਰੋਡ ਤੇ ਆਪਣਾ ਗੱਡੀ ਇਹ ਸਾਡੇ ਮੁਲਾਜ਼ਮ ਨੇ ਰੋਕੀ ਸੀਗੀ। ਇਹਦੇ ਆਪਣਾ ਡਾਕੂਮੈਂਟ ਆਪਣੇ ਤੇ ਫੋਨ ਵਾਸਤੇ ਕਿਹਾ ਤੇ ਕੋਈ ਆਪਣੇ ਮੌਕੇ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜੀ। ਤੇ ਉਹ ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮ ਨਾਲ ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰਤੀ ਹੈ ਜੀ।
ਆਪਣੇ ਕੋਈ ਡਾਕੂਮੈਂਟ ਵਿਖਾਓ। ਇਹਨਾਂ ਨੇ ਦੇਖੋ, ਤੁਸੀਂ ਦੇਖ ਸਕਦੇ ਹੋ ਪਿੱਛੇ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵਰ ਲਾਇਸੈਂਸ, ਨਾ ਕੋਈ ਆਰਸੀ ਪੇਸ਼ ਕੀਤੀ ਇਹਨਾਂ ਨੇ।
ਜਦੋਂ ਚੱਲਦੀ ਪਈ ਸੀ ਇਹ ਬਹਿਸਬਾਜ਼ੀ?
ਇਹ ਵੇਖੋ ਜੀ, ਨਾਕੇ ਤੇ ਖੜੇ ਹਾਂ, ਇਹ ਦੋ ਨੌਜਵਾਨ ਆਏ ਆ, ਇਹਨਾਂ ਨੂੰ ਰੋਕਿਆ ਵੀ ਇਹਨਾਂ ਨੂੰ ਕਿਹਾ ਵੀ ਆਪਣੇ ਕੋਈ ਡਾਕੂਮੈਂਟ ਵਿਖਾਓ। ਇਹਨਾਂ ਨੇ ਦੇਖੋ, ਤੁਸੀਂ ਦੇਖ ਸਕਦੇ ਹੋ ਪਿੱਛੇ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵਰ ਲਾਇਸੈਂਸ, ਨਾ ਕੋਈ ਆਰਸੀ ਪੇਸ਼ ਕੀਤੀ ਇਹਨਾਂ ਨੇ।
ਕੀ ਕੀਤਾ ਫਿਰ ਇਹਦਾ?
ਫਿਰ ਇਹਨਾਂ ਦਾ 207 ਮੋਟਰ ਵਹੀਕਲ ਐਕਟ ਬੰਦ ਕਰਤੀ ਜੀ।
ਸਿਫਾਰਸ਼ਾਂ ਕਿੰਨੀਆਂ ਕੁ ਲੜਾਈਆਂ?
ਸਿਫਾਰਸ਼ਾਂ ਪੰਜ ਚਾਰ ਫੋਨ ਕਰਾਏ ਜੀ ਇਹਨਾਂ ਨੇ, ਪਰ ਆਪਾਂ ਸੁਣੇ ਨਹੀਂ ਹੈਗੇ ਜੀ।
ਤੇ ਬਹਿਸਬਾਜ਼ੀ ਕਿੰਨੀ ਕੁ ਹੋਈ?
ਬਹਿਸਬਾਜ਼ੀ ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਦਾ ਮਤਲਬ ਚਲਾਨ ਕਰਾਂਗੇ ਬਹਿਸਬਾਜ਼ੀ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਹਰ ਬੰਦੇ ਦੀ ਈਗੋ ਹੋ ਗਈ ਹੈ ਜੀ।
ਚਲੋ, ਅੱਜ ਕੀ ਮਸਲਾ ਹੋਇਆ ਜੀ ਜਿਹੜਾ?
ਇਹ ਜੀ ਆਪਣਾ ਜਲੰਧਰ ਰੋਡ ਤੇ ਆਪਣਾ ਗੱਡੀ ਇਹ ਸਾਡੇ ਮੁਲਾਜ਼ਮ ਨੇ ਰੋਕੀ ਸੀਗੀ। ਇਹਦੇ ਆਪਣਾ ਡਾਕੂਮੈਂਟ ਆਪਣੇ ਤੇ ਫੋਨ ਵਾਸਤੇ ਕਿਹਾ ਤੇ ਕੋਈ ਆਪਣੇ ਮੌਕੇ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜੀ। ਤੇ ਉਹ ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮ ਨਾਲ ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰਤੀ ਹੈ ਜੀ।
ਕੀ ਲੱਗਦਾ ਕਿ ਇਹ ਅਸੈਂਬਲਡ ਵਾ ਕਿ ਜਾਂ ਕਿਸੇ ਕੰਪਨੀ ਵੱਲੋਂ ਆ? ਇਹ ਜਾਇਜ਼ ਵਾ ਵਾਹਨ ਕਿ ਨਜਾਇਜ਼ ਆ ਜੀ?
ਨਹੀਂ, ਇਹ ਸਰ ਸੈਂਪਲ ਲੱਗਦਾ, ਕੋਈ ਕੰਪਨੀ ਵੱਲੋਂ ਮੈਨੂਫੈਕਚਰਿੰਗ ਨਹੀਂ ਸਰ ਲੱਗਦੀ ਇਹਦੀ।
ਕੋਈ ਕਾਗਜ਼ ਇਹਦੇ ਕੋਲ ਨਹੀਂ ਮਿਲਿਆ?
ਨਹੀਂ ਸਰ, ਕੋਈ ਨਹੀਂ। ਅਸੀਂ ਆਪਣਾ ਬਾਰ-ਬਾਰ ਨੂੰ ਕਿਹਾ ਸੀ ਪਰ ਕੋਈ ਪੇਪਰ ਦਿਖਾ ਨਹੀਂ ਸਕਿਆ ਉਹ।
ਉਹਨੇ ਤਾਂ ਕਹਿੰਦੇ ਧੌਂਸ ਵੀ ਵਾਹਵਾ ਪਾਈ ਪੁਲਿਸ ਤੇ।
ਹਾਂਜੀ ਸਰ, ਉਹ ਹਰ ਕੋਈ ਬੰਦਾ ਕੋਈ ਨਾ ਕੋਈ ਆਪਣੀ ਕੋਸ਼ਿਸ਼ ਤਾਂ ਕਰਦਾ ਜੀ, ਪਰ ਅਸੀਂ ਤਾਂ ਆਪਣਾ ਜੋ ਕਾਨੂੰਨ ਹੈ ਉਹ ਆਪਣਾ ਫੋਲੋ ਕਰਾਂਗੇ। ਜੋ ਆਪਣੇ ਐਸ ਪਰ ਲਾ ਜੋ ਕਾਰਵਾਈ ਕਰਤੀ ਹੈ, ਗੱਡੀ ਬੌਂਡ ਕਰਤੀ ਅਸੀਂ ਜੀ। Thank.